ਪੱਕ ਜਾ ਕੇ ਨਾ ਐ ਬਹਿਣ ਲੱਗੀ, ਜਦੋਂ ਬੈਠੀ ਭਰਾਵਾਂ ਦੀਆਂ ਲੱਤਾਂ ਤਾਂ ਪੜਾ ਵੱਜੀ, ਡੇ- ਭਰਾਵਾ ਲੱਤਾਂ ਤਾਂ ਪੜਾਕ ਵਿੱਚ ਡਿੱਗ ਪਈ।
ਇਹ ਡਿੱਗ ਗਈ। ਗੱਟ ਗੱਟ ਹੀ ਹੁੰਦੀ ਯਾਰ ਇੱਕ ਸਗੋਂ ਬੋਤਲ ਲੱਪਦਾ।
ਚਾਰ ਨੀ ਇੱਕ ਰੱਖੀ ਜਿਪਸੀ ਕਾਲੀ ਨੀ।
ਕਿਸ਼ਤਾਂ ਤੇ ਲਈ ਲੱਗਦੀ ਜਿਹੜਾ ਜ਼ੋਰ ਲੱਗਾ। ਹਾਂਜੀ ਹਾਂਜੀ ਅੱਗੇ ਹੀ।
ਹਾਂਜੀ ਹਾਂਜੀ।
ਕੀ ਕੀ ਕਰ ਅਰਸ਼, ਅਰਸ਼ ਕੀ ਕਰ?
ਪਿਆ ਤੱਤੀ ਤਾ।
ਹੈਲੋ ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਵਲੌਗ ਦੇ ਵਿੱਚ। ਤੇ ਅੱਜ ਸੇਵਾ ਕਰ ਰਿਹਾ ਬਾਬੇ ਠੋਂ ਦੀ, ਡੇਰੇ ਤੇ ਪਾਠ ਕਰਾਇਆ ਸੀ ਕਿਸੇ ਵੀਰ ਨੇ, ਤੇ ਹੁਣ ਅਸੀਂ ਬੰਦੇ ਪੂਰੇ ਕਰਨ ਲਈ ਪਿੰਡ ਚੱਲੇ ਆ। ਉਹ ਵੀ ਸਾਡਾ ਇੱਕ ਜਿਹੜਾ ਫਰੈਂਡ ਹੈ, ਉਹ ਕਹਿੰਦਾ ਕਿ ਮੈਨੂੰ ਲੈ ਲਓ। ਸੋ
ਹਾਂਜੀ, ਤੇ ਨਾਲ ਅਸੀਂ ਆ ਜੀ।
ਨਾਲ ਆਪਣੇ ਆ ਏ ਆ ਹੌਲੀ ਕਰੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ?
ਵਧੀਆ ਜੀ ਵਧੀਆ, ਕਿਵੇਂ ਫੀਲ ਹੋ ਰਿਹਾ ਜੀ?
ਅੱਜ ਬਹੁਤ ਵਧੀਆ ਗੁੱਡ ਫੀਲ ਹੋ ਰਿਹਾ, ਗੁੱਡ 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 ਕੰਮ ਗੁੱਡ ਹੈ ਜੀ।
ਜਿੱਦਾਂ ਕਿੱਦਾਂ ਗੁੱਡ ਆ। ਤੇ ਹੁਣ ਆਪਾਂ ਕਿੱਥੇ ਜਾ ਰਹੇ ਆ ਜੀ?
ਹੁਣ ਪਿੰਡ ਜਾ ਰਹੇ ਜੀ ਅਰਸ਼ ਨੂੰ ਲੈਣ।
ਅਰਸ਼ ਨੂੰ ਲੈਣ ਜਾ ਰਹੇ।
ਉਹ ਕਹਿੰਦਾ ਮੈਨੂੰ ਲੈ ਕੇ ਜਾਓ, ਇਕੱਲੇ ਨੂੰ ਡਰ ਲੱਗਦਾ ਹਨੇਰੇ ਤੋਂ।
ਅੱਛਾ, ਮਾੜਾ ਉੱਚੀ ਬੋਲੋ, ਆਵਾਜ਼ ਨਹੀਂ ਆ ਰਹੀ।
ਉਹ ਕਹਿੰਦਾ ਮੈਨੂੰ ਡਰ ਲੱਗਦਾ ਹਨੇਰੇ ਤੋਂ, ਲੈ ਕੇ ਜਾਓ।
ਮਾੜਾ ਹੋਰ ਉੱਚੀ ਬੋਲੋ, ਆਵਾਜ਼ ਨਹੀਂ ਆ ਰਹੀ।
ਹੋਰ ਕਿੰਨਾ ਕੁ ਉੱਚੀ ਬੋਲੀਏ, ਸਪੀਕਰ ਲਾ ਲਈਏ?
ਵਾਹ ਜੀ ਵਾਹ, ਇਹ ਅੱਜ ਦਾ ਯੂਥ ਹੈ ਜਿਹਨੂੰ ਅਕਲ ਨਹੀਂ ਆਈ ਬੋਲਣ ਦੀ ਵੱਡਿਆਂ ਨਾਲ।
ਹਾਂਜੀ ਹਾਂਜੀ, ਆਪਣੀ ਸਕੂਟਰੀ ਡੇਢ ਸੌ ਤੇ ਚੜੀ ਹੋਈ, ਮੀਟਰ ਤੁਸੀਂ ਦਿਖਾ ਸਕਦੇ ਜੇ ਵੀਡੀਓ ਦੇ ਵਿੱਚ।
ਹਾਂ ਜੀ ਬਿ- ਬਿਲਕੁਲ ਜੀ, ਤੁਸੀਂ ਤਾਂ ਅੱਗੇ ਲੰਘ ਗਈ।
ਲਓ ਜੀ ਵੇਖੋ। ਐ ਜੀ
ਇੱਕ ਸੌ ਸੱਠ ਤੇ ਹੋ ਗਈ ਮੈਨੂੰ ਲੱਗਦਾ ਜੀ, ਮਾੜਾ ਡੇਢ ਸੌ ਤੇ ਕਰੋ ਜੀ।
ਥੋੜੀ ਹੌਲੀ ਕਰ।
ਆ
ਆ ਡੱਡੂ ਮਰ ਗਿਆ, ਡੱਡੂ।
ਡੱਡੂ ਮਰ ਗਿਆ। ਓਹੋ,
ਵਾਪਸੀ ਕਰਦੇ ਹੋਏ ਨੌਜਵਾਨ ਘਰਾਂ ਨੂੰ, ਘਰਾਂ ਨੂੰ ਨਹੀਂ, ਸੌਰੀ, ਡੇਰੇ ਨੂੰ। ਨਾ ਕੋਈ ਨਹੀਂ, ਅੱਗੇ ਅਸੀਂ ਜਾ ਰਹੇ ਹਾਂ ਡੇਰੇ ਤੇ। ਅਸੀਂ ਬੈਠੇ ਦੋ ਜਣੇ, ਟੀਂਡੀ ਨੂੰ ਅੱਗੇ ਭਾਇਆ, ਪਰ ਕੋਈ ਚਾਨਣ ਨਹੀਂ ਹੋ ਰਿਹਾ ਇਹਦੇ ਵੱਲੋਂ। ਆ ਅੱਗੇ ਬਾਂਦਰ ਜੀ ਬੈਠੇ ਨੇ। ਆਓ ਜੀ, ਜਾ ਰਹੇ ਹਾਂ। ਤੇਲ ਲਾ ਦਾ ਬਾਕੀ ਪੂਰਾ ਜ਼ੋਰ ਲੱਗ ਰਿਹਾ ਜੀ ਝੂਟੇ ਦਾ, ਟੈਸਲਾ ਦਾ।
ਟੈਸਲਾ ਹੀ ਟੈਸਲਾ
ਟੈਸਲਾ ਦਾ ਸਟੀਅਰਿੰਗ ਚੈੱਕ ਕਰੋ, ਪੂਰਾ ਘੈਂਟ ਆਟੋਮੈਟਿਕ ਸਟੀਅਰਿੰਗ ਹੈ ਜੀ, ਆਟੋਮੈਟਿਕ।
ਆਟੋਮੈਟਿਕ।
ਆਹ ਦੇਖ ਲਓ, ਥੋੜੀ ਦੂਰੀ ਤੇ ਅਸੀਂ ਜਾ ਕੇ ਸਾਡਾ ਸਟੇ ਆ, ਹਨਾ ਜੀ?
ਬਿਲਕੁਲ ਜੀ ਬਿਲਕੁਲ, ਰਾਤ ਉੱਥੇ ਗੁਜ਼ਾਰਾਂਗੇ।
ਰਾਤ ਉੱਥੇ ਹੀ ਅਸੀਂ ਰਹਿਣਾ ਹੈ। ਆ ਸਾਰੇ ਨੌਜਵਾਨ, ਇੱਕ ਦੋ ਤਿੰਨ ਚਾਰ ਤੇ ਪੰਜ, ਕੋਈ ਹੋਰ ਵੀ ਆ ਗਿਆ ਤਾਂ ਕੁਝ ਕਹਿ ਨਹੀਂ ਸਕਦੇ।
ਬਿਲਕੁਲ ਜੀ।
ਰਾਤ ਦਾ ਸੰਭਾਵਨਾ ਸਾਡੀ ਉੱਥੇ ਰਹਿਣ ਦੀ। ਅਸੀਂ ਹੁਣ ਪਹੁੰਚਣ ਵਾਲੇ ਆਪਦੇ ਸਟੇ ਤੇ। ਮਿਲਦੇ ਆ ਤੁਹਾਨੂੰ ਇੱਕ ਹੋਰ ਨਵੇਂ ਸਟੈਪ ਦੇ ਨਾਲ, ਜੋ ਅਸੀਂ ਕਰ ਰਹੇ ਹਾਂ ਤੁਹਾਨੂੰ ਦਿਖਾਵਾਂਗੇ।
ਸਿੱਧਾ ਜਾਣਾ ਬਾਬੇ ਦਾ ਸਿੱਧਾ।
ਇਸ ਟਾਈਮ ਅਸੀਂ ਪਹੁੰਚ ਗਏ ਜੀ। ਆਹ ਟਰੈਕਟਰ ਖੜਾ, ਰਾਤ ਨੂੰ ਇਹ ਵੀ ਵਾਹੁਣਾ ਟਿੰਡੀ ਕਾ, ਇਹਨੇ ਵਾਹੁਣਾ ਜੀ।
ਇਹ ਨਹੀਂ ਸਾਡਾ,
ਉਹ ਚੁੱਪ ਕਰ ਤੂੰ, ਦੱਸ- ਸੱਚ ਨਹੀਂ ਦੱਸੀ ਦਿੰਦੇ।
ਕਿੱਥੇ ਖਿਲਾਰੀਏ ਕਿੱਥੇ
ਸਾਡਾ ਹੀ ਸਾਡਾ ਹੀ
ਕਿੱਥੇ ਖਿਲਾਰਨਾ ਪੁੱਛ ਕੇ ਆਓ। ਅਸੀਂ ਪਹੁੰਚ ਗਏ ਜੀ। ਆਹ ਬਾਬੇ ਬੈਠੇ ਆ ਜਿਨ੍ਹਾਂ ਨੂੰ ਅਸੀਂ ਖਾਣਾ ਹੈ।
ਕਰਦੇ ਕਰਦੇ
ਬੰਦ ਕਿੱਥੋਂ ਹੋਏਗਾ ਜੀ ਇਹ?
ਤੇ ਉਹਦੀ ਰੇਸ ਤੇ ਉਦੋਂ ਦੀ ਰੇਸ ਮੈਂ ਰੇਸ ਤਾਂ ਤੂੰ ਬਹੁਤ ਵਧੀਆ ਜੀ।
ਕਿਵੇਂ ਲੱਗ ਰਿਹਾ ਜੀ ਡਰਾਈਵਿੰਗ ਕਰਕੇ?
ਹੁਣ ਤਾਂ ਮੈਂ ਪੂਰਾ ਕਹਿ ਸਕਦਾ ਵੀ ਜੀ ਟੂ ਵਾਲਾ ਲਾਇਸੈਂਸ ਮੈਨੂੰ ਮਿਲ ਸਕਦਾ।
ਟੈਸਲਾ 'ਚ ਬਹੁਤ ਹੀ ਵਧੀਆ ਫੀਲ ਕਰ ਰਹੇ ਸੀ।
ਬਹੁਤ ਵਧੀਆ ਜੀ।
ਆ ਅੱਗੇ ਬੈਠਾ ਸੀ ਪਰ ਇਹਨੇ ਕੋਈ ਚਾਨਣ ਨਹੀਂ ਕੀਤਾ ਇਹ ਆਪਦੀਆਂ ਸਨੈਪਾਂ ਤੇ। ਆ ਵੀ ਬੰਦਾ ਇਧਰੋਂ ਬੱਬੂ ਮਾਨ, ਇਧਰੋਂ ਮੈਂ ਖੁਦ, ਇਧਰੋਂ ਨਾਰ ਹੋ ਗਏ ਆ। ਬੱਬੂ ਮਾਨ ਨੂੰ ਤੂੰ ਆਧਾਰ ਕਰਤਾ ਜੀ। ਹੁਣ ਅਸੀਂ ਉੱਤਰ ਰਹੇ ਹਾਂ ਜੀ, ਆ ਜਾਓ ਥੱਲੇ ਸਿਆਣੇ ਹੱਥੀ।
ਸਿਆਣੇ ਹੱਥੀ ਬਾਹਰ ਆਓ। ਇਹ
ਆ ਗਏ।
ਮੈਨੂੰ ਲੱਗਦਾ ਤੇ ਟੈਸਟ ਪਾ ਕੇ ਨਾ ਦੰਦ ਕੱਢਦੀ ਜਾਵੇ। ਉਹ ਬੈਂਚ ਦਾ ਅਗਲਾ ਫੱਟਾ ਨਹੀਂ ਹੁੰਦਾ ਜਿਹੜਾ, ਉਹ ਟੁੱਟਾ ਸੀ, ਉਂਝ ਹੀ ਰੱਖਿਆ ਹੋਇਆ ਇਹਨਾਂ ਨੇ।
ਅੱਛਾ।
ਤੇ ਭਰਾਵਾ ਟੈਸਟ ਪਾ ਕੇ ਜਾ ਕੇ ਨਾ ਐ ਬਹਿਣ ਲੱਗੀ, ਜਦੋਂ ਬੈਠੀ ਭਰਾਵਾਂ ਦੀਆਂ ਲੱਤਾਂ ਤਾਂ ਭਰਾ ਵੱਜੀ ਡ- ਭਰਾਵਾ ਲੱਤਾਂ ਤਾਂ ਪੜਾਕ ਵਿੱਚ ਡਿੱਗ ਪਈ ਤੇ ਉਹ ਸਾਰੇ ਭਰਾਵਾ ਸੇ ਉੱਚੀ ਉੱਚੀ ਜਿਸ ਕਰਨੀ ਹੁੰਦਾ ਸੀ ਸਾਡੇ ਤੇ ਇੱਕ ਦਲਾਵਰੀ ਹੱਥ ਮਾਰ ਮਾਰ ਹੱਸਣ ਉੱਚੀ ਉੱਚੀ ਹੱਸੇ ਹੱਸੇ।
ਡਿੱਗ ਗਈ।
ਇਹਦੇ ਕੋਲ ਗਏ ਭੱਜ ਕੇ, ਆਂਦੀ ਉਹ ਫੂ ਮੈਨੂੰ ਤਾਂ ਕੁਛ ਨਹੀਂ ਹੋਇਆ। ਇਹਨਾਂ ਦੀ ਵੇਖੋ ਕਿੰਨੀ ਸਕੂਲ ਵਾਲਿਆਂ ਦੀ ਬਦਤਮੀਜ਼ੀ, ਜੇ ਕਿਸੇ ਜਵਾਕ ਨੂੰ ਸੱਟ ਲੱਗ ਜਾਂਦੀ ਫੇਰ? ਮੇਰਾ ਤਾਂ ਚਲ ਕੀ, ਮੈਂ ਤਾਂ ਬਚ ਗਈ, ਜਵਾਕ ਤੇ ਲੱਗ ਜਾਣੀ ਸੀ ਨਾ। ਮੈਂ ਕਹਿੰਨੀ ਇਹਨੂੰ ਬਾਹਰ ਕਢਵਾਓ ਬੈਂਚ ਨੂੰ, ਸੱਟ ਲੱਗ ਜਾਣੀ ਸੀ ਤੁਹਾਨੂੰ ਬੱਚੇ, ਮੈਨੂੰ ਕੁਛ ਨਹੀਂ ਹੋਇਆ। ਬਾਈ ਰੱਖਾ ਹੱਥ ਜੀ ਹੋ ਗਈ, ਉੱਠ ਕੇ ਤੇ ਗਈ ਚਲੀ ਪਰਾਂ। ਵਲੌਗ ਨਾ ਵੇਖ ਆਪਣਾ।
ਨਹੀਂ।
ਦਲਾਵਰੀ ਕੇ ਕੁੱਤਾ ਇੱਕ ਵਾਰੀ ਬਿਮਾਰ ਹੋ ਗਿਆ ਹੈ। ਇਹਨਾਂ ਆਪਦੇ ਰਿਸ਼ਤੇਦਾਰਾਂ ਦਾ ਪੁੱਛ ਕੇ
ਨਾ ਦੱਸ ਦੇ ਭਲਾ। ਪੈਂਥਰ।
ਪੈਂਥਰ, ਪੈਂਥਰ।
ਕੁੱਤੇ ਦਾ ਨਾਂ
ਗੱਦੀ ਕੁੱਤਾ ਪਿਓਰ ਕੁੜੀ ਆ ਵੈ ਪੂਰਾ।
ਇਹੋ ਜਿਹੇ ਪੱਕੀ ਵਾਧੂ
ਇਹੋ ਜਿਹੇ ਸੜਕਾਂ ਤੇ ਬਹੁਤ ਮਿਲ ਜਾਂਦੇ, ਪਰ ਦਲਾਵਰ ਕੋਲ ਇੱਕ ਹੀ ਸੀਗਾ।
ਅੱਛਾ, ਪਿਓਰ ਪੂਰਾ ਹੈ।
ਇਹਨੇ ਨਾ ਪ- ਰਿਸ਼ਤੇਦਾਰ ਡਾਕਟਰ ਕੋਲ ਪੁੱਛ ਕੇ ਟੀਕੇ ਲਾਈ ਗਏ, ਉਹ ਥੋੜਾ ਜਿਹਾ ਬਹਾਲ ਹੋ ਗਿਆ ਅੱਗੇ ਨਾਲੋਂ।
ਅੱਛਾ।
ਫਿਰ ਇਹਨਾਂ ਨੇ ਪਿੰਡ ਵਾਲੇ, ਉਹ ਆ ਗਿਆ ਤੇਰਾ ਯਾਰ, ਉਹਨੇ ਪੰਦਰਾਂ ਸੌ ਦੀ ਲਿਖਾਈ ਦਵਾਈ ਤੇ ਕੁਛ ਆਪਦੇ ਲਾ ਕੇ ਟੀਕੇ, ਤੇ ਸ਼ਾਮ ਨੂੰ ਕੁੱਤਾ ਬੁੜਕ ਗਿਆ। ਮਗਰੋਂ ਆਂਦਾ ਬਿੱਲ ਬਣ ਗਿਆ ਤਿੰਨ ਹਜ਼ਾਰ ਦਾ। ਮੈਂ ਤੈਨੂੰ ਮਗਰੋਂ ਵੇਖਣ ਤਾਂ ਠਾਂ ਕੁੱਤਾ ਵੀ ਮਾਰ ਬੈਠੇ, ਕੁੱਤਾ ਵੀ ਕੁੜੀ ਆ ਵਾ ਪਿਓਰ।
ਤਿੰਨ ਹਜ਼ਾਰ ਦਾ ਬਿੱਲ ਵੀ ਬਣ ਗਿਆ ਹੈ। ਪਿਓਰ।
ਇੱਕ ਹੀ ਕੁੱਤਾ ਉਹ ਜਿਹਾ ਦੁਨੀਆ 'ਚ ਤੇ ਇੱਕ ਹੀ ਜਦੋਂ ਖੁਸ਼
ਹਾਂ, ਉਹ ਜਦੋਂ ਇਹਨੇ ਖੁਸ਼ ਨੇ ਸਪਲੈਂਡਰ ਲੈਣਾ ਸੀ, ਉਦੋਂ ਕੀ ਗੱਲ ਬਣੀ ਸੀ?
ਮੈਂ ਭਰਾਵਾ ਬੜਾ ਖੁਸ਼, ਮੈਂ ਉਦੋਂ ਲੱਗਾ ਜੀਟੀਬੀ, ਇਹ ਆਂਦਾ ਸਪਲੈਂਡਰ ਲੈ ਕੇ ਆਉਣਾ।
ਅੱਛਾ।
ਮੈਨੂੰ ਆਂਦਾ ਚੱਲੀਏ ਨਹਾ ਕੇ ਵੀ ਦਵਾ ਦਵ ਲੈ ਕੇ ਆਉਣਾ, ਡੈਡੀ ਹੁਣੀ ਆਂਦੇ ਕਿਤੇ ਪਹਿਲੋਂ ਗਏ।
ਅੱਛਾ।
ਇਹਨੇ ਬਸ ਲੈ ਕੇ ਹੀ ਆਉਣਾ ਸੀ, ਚਲਾ ਗਏ। ਮੈਂ ਕਿਹਾ ਨਹੀਂ ਮੈਂ ਨਹੀਂ, ਤੂੰ ਲੈ ਆ।
ਹਾਂ।
ਇਹ ਚਲਾ ਗਿਆ ਭਰਾਵਾ ਸਪਲੈਂਡਰ ਲੈਣ ਘਰੋਂ।
ਅੱਛਾ।
ਤੇ ਮੈਂ ਆਉਂਦਿਆਂ ਨੂੰ ਪੂਰਾ ਖੁਸ਼, ਮੈਂ ਤਿਆਰ ਬੈਠਾ, ਮੈਂ ਕਿਹਾ ਚੱਲ ਕਢਾਵਾਂਗੇ ਅੱਗ ਲੈ ਕੇ ਜਾਇਆ ਕਰਾਂਗੇ, ਗੇੜੀ ਗੁੜੀ ਲਾਇਆ ਕਰਾਂਗੇ।
ਹਾਂ।
ਇਹ ਮੋਰੇ ਗਿਆ ਤੇ ਕੁੜੀਆ ਜਦੋਂ ਆਇਆ ਆਵਾਜ਼ ਜੀ ਆਈ, ਮੈਂ ਤਾਂ ਹੋਰ ਜੀ ਲੱਗਦੀ। ਮੈਂ ਵੇਖਿਆ ਜਦੋਂ ਘਰੇ ਆਇਆ, ਉਹ ਕੁੜੇ ਖੋਤੀ ਲੈ ਆਏ ਕੁੜੀ ਆ। ਮੈਂ ਹੱਕਾ ਬੱਕਾ ਰਹਿ ਗਿਆ ਕੁੜੇ।
ਇਹਦਾ ਇਹਦਾ ਮੋਟਰਸਾਈਕਲ ਵਿਖਾਵਾਂਗੇ ਵਲੌਗ 'ਚ।
ਮੋਟਰਸਾਈਕਲ ਜੀ ਤੁਹਾਨੂੰ ਸਵੇਰੇ ਆਪਾਂ ਦਿਖਾਵਾਂਗੇ।
ਹਾਂ, ਉਹਨੂੰ ਖੋਤੀ ਕਾਹਤੋਂ ਕਹਿੰਦੇ ਆ?
ਬੰਦੇ ਜਿੰਨੇ ਮਰਜ਼ੀ
ਹਾਂ, ਮੋਟਰਸਾਈਕਲ ਨਹੀਂ, ਬਸ ਮੋਟਰਸਾਈਕਲ ਨਹੀਂ ਕਹਿੰਦਾ ਕਿ ਹੋਰ ਨਾ ਚੜਾਓ, ਬੰਦੇ ਥੱਕ ਜਾਂਦੇ ਕਿ ਅਸੀਂ ਨਹੀਂ ਚੜਨਾ। ਮੋਟਰਸਾਈਕਲ ਕਹਿੰਦਾ ਬਸ ਦੱਬੀ ਆ ਉਹ ਇੱਕ
ਵੀਰ ਹੁਣ ਬੈਠਾ ਹੈ ਇਹ, ਪਰ ਉਹਦੇ ਤੇ ਵੀ ਬਹੁਤ ਕੰਮ ਕਰ ਲੈਂਦਾ।
ਇੰਜਨ ਹੀ ਵੱਡਾ ਉਹਦੇ ਚ ਹਨਾ, ਇੰਜਨ ਵੱਡਾ।
ਇੰਜਣ ਵੀ ਛੱਤੀ ਸੌ ਦਾ ਪਵਾਇਆ ਕੁੜੀ ਆ, ਫੋਰਡ
ਹਾਂ,
ਹੂੰ ਹੂੰ
ਛੱਤੀ ਸੌ ਵਾਲਾ ਇੰਜਣ ਹੈ ਉਹਦੇ 'ਚ।
ਡ੍ਰੀਮ ਡੀ ਐਕਸ
ਡ੍ਰੀਮ CD dream
ਪਤਾ ਨਹੀਂ, don't ਸੀ।
ਸੀਡੀ ਡ੍ਰੀਮ ਇੱਕ ਸੌ ਦਸ ਏ, ਇੱਕ ਸੌ ਦਸ ਹੀ ਹੈ।
ਪਾਵਰ ਆ,
ਉਹਦੀ ਹਾਰਸ ਪਾਵਰ ਨਹੀਂ ਦਿੱਤੀ, ਅੰਨਾ ਜ਼ੋਰ ਹੀ ਉਹਦੇ ਚ।
ਅੰਨਾ ਜੋਰ ਘੋੜੇ ਵਾਲਾ
ਹਾਂ, ਘੋੜੇ ਵਾਲਾ
ਹਾਂ,
ਗੋਲਾ ਘੋੜਾ ਜਿਵੇਂ ਨਾ, ਉਹੀ ਗੱਲ ਹੈ।
ਮੀਟਰ ਬੰਦ ਕਰਾਇਆ ਕਹਿੰਦਾ ਮੋ-
ਸਲਫ ਵੀ ਦੂਜੀ ਬਟਨ ਵਾਲੀ ਏ, ਐਡਾ ਬਟਨ ਲੱਗਾ
ਸੱਤ ਸੱਤ ਜਾਣੇ ਬਹਿ ਕੇ ਜਾਂਦੇ ਰਹੇ ਹੁਣ ਤੇ।
ਹੈ।
ਮਾਰਿਆ ਸਲਫ ਸਟਾਰਟ।
ਕਿਵੇਂ ਦੀ ਆਵਾਜ਼ ਕੱਢਦੇ ਸਟਾਰਟ ਹੁੰਦਾ?
ਨਹੀਂ, ਉਹ ਥੋਕਾ ਆਇਆ ਨਹੀਂ ਵਿੱਚ।
ਆ ਟਿੰਡੀ ਆਪਣੇ ਸਹੁਰੇ ਦਵਾਈ ਦਵਾ ਕੇ ਲਿਆਂਦੀ ਪਿੰਡੋਂ।
ਕੀ ਗੱਲ ਕੀ ਬਣੀ?
ਲੂਜ਼ ਮੋਸ਼ਨ ਹੋ ਗਿਆ ਸੀ, ਉੱਥੇ ਡਾਕਟਰ ਕੋਲ ਜਾ ਕੇ ਮੰਨੇ ਨਾ। ਇਹਦੇ ਡੈਡੀ ਨੇ ਇਹਨੂੰ ਕਿਹਾ ਵੀ ਅਸੀਂ ਘਰੇ ਲੈ ਕੇ ਗਏ ਵੀ ਮੰਨ ਜੀ ਉੱਥੇ ਜਾ ਕੇ। ਉਹ ਆਂਦਾ ਵੀਰ ਜੀ ਹੋਇਆ ਤੇ ਫਿਰ ਕਿੱਡੀ ਕੁ ਗੱਲ ਏ, ਇੱਥੇ ਕਿਹੜਾ ਕੋਈ ਹੈਗਾ।
ਸਹੀ ਗੱਲ।
ਨਾਲੇ ਇਹ ਵੀ ਕੋਈ ਬਿਮਾਰੀ ਯਾਰ ਹੋ ਗਈ ਜਿਹੜੀ ਉਹਦੀ ਮੰਨ ਲਓ ਦਵਾਈ ਤਾਂ ਲੈਣੀ ਪੈਂਦੀ ਹੈ।
ਸਹੀ ਗੱਲ।
ਉੱਥੇ ਜਾ ਕੇ ਮੰਨੇ ਨਾ, ਮਸਾਂ
ਆ ਤੁਸੀਂ ਵੇਖ ਸਕਦੇ।
ਦੇਖਦਾ ਨਹੀਂ ਪਿਆ
ਯਾਰ, ਕੰਮ ਗਲਤ ਹੋ ਗਿਆ।
ਫਲੈਸ਼।
ਉਹ ਟਿੰਡੀ ਫੋਨ ਨਾ ਤੋੜਦੀ, ਮੈਂ ਵੀਹ ਹਜ਼ਾਰ ਲੈਣੇ।
ਮਸਾਂ ਭਰਾਵਾ ਫੇਰ ਉਹਨੇ ਕਿਤੇ ਟੀਕਾ ਟੂਕਾ ਲਾਇਆ ਤੇ ਨਾਲ ਖੁਰਾਕਾਂ ਦਿੱਤੀਆਂ, ਫੇਰ ਉਹ ਨਾ ਮੰਨੇ।
ਹੈਗਾ ਭਲਾ ਬਾਰਾਂ ਦਾ।
ਫੇਰ ਉਹਨਾਂ ਦਾ ਇਨੋ ਦੇ, ਮੇਰਾ ਪੇਟ ਖਰਾਬ ਆ। ਆਂਦਾ ਹੁਣ ਕੀ ਇਨੋ ਮੰਗਦਾ। ਫਿਰ ਮੰਨ ਗਿਆ ਹੈਗਾ ਸੀ।
ਉਹਨੇ ਲਾਤਾ ਟੀਕਾ ਫਿਰ?
ਫਿਰ ਟੀਕਾ ਉਹਨੇ ਲਾਤਾ ਪੂਰੀਆਂ, ਅਸੀਂ ਸਨੈਪਾਂ ਬਣਾ ਕੇ ਲਿਆਂਦੀਆਂ।
ਲਾਤਾ
ਵਿੱਚ ਕਲਿੱਪ
ਜੇ ਹੋ ਸਕਿਆ ਤੁਹਾਨੂੰ ਵਿਖਾਵਾਂਗੇ, ਪਰ ਉਹ ਸਾਡੀ ਪਰਸਨਲ ਗੱਲ ਥੋੜੀ, ਟਿੰਡੀ ਜੀ ਨਾਰਾਜ਼ ਹੋ ਜਾਣਗੇ, ਇਸ ਲਈ ਉਹ ਨਹੀਂ ਅਸੀਂ ਵਿਖਾ ਸਕਦੇ।
ਹਾਂ। ਇਹਦੀ ਇਹਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਆਪਾਂ ਪਾਉਂਦੇ।
ਜੇ ਆਖੇਗਾ ਤਾਂ ਵਿਖਾ ਦਾਂਗੇ।
ਪਰਮਿਸ਼ਨ ਦੇ ਦੇਗਾ ਇਹਨੂੰ, ਦੋ ਮਿੰਟ ਮਨਾਉਣਾ ਪੈਣਾ।
ਪੰਪ ਦੇਣੇ ਪੈਣੇ। ਪਰ ਆ ਬੱਬੂ ਮਾਨ ਸੁੱਤਾ ਉਹਨਾਂ ਨੂੰ।
ਆ ਵੇਖੋ ਮੋਟਰਸਾਈਕਲ ਵਾਲਾ।
ਬੱਬੂ ਮਾਨ ਦਾ ਪੋਤਰਾ ਉਧਰ।
ਇੱਥੇ ਬੱਬੂ ਮਾਨ ਮਾਣੋ ਗਿੱਲ ਆ ਚੱਕ। ਹਾਂਜੀ, ਆ ਦਾੜੀ ਕਟਾਈ ਸਜਰੀ ਸਜਰੀ ਮੁੰਡੇ ਨੇ।
ਫੋਨ ਤਾਂ ਦੇ ਦੇ ਸਾਲਿਆ। ਅੱਜ ਕਟਾ ਹੀ ਦੇਣੀ ਜੋ ਮਰਜ਼ੀ ਹੋ ਜਾਏ। ਪਿੰਡੋਂ ਭੈਣ ਭੂਰੀ ਤੋਂ ਕਟਾ ਕੇ ਆਇਆ।
ਅੱਜ ਤਾਂ ਅਮਰੀਸ਼ ਪੁਰੀ ਦਾ ਪੋਤਰਾ ਹੀ ਲੱਗਣ ਡਿਆ ਈ। ਸ਼ਾਵਾ ਏ ਬੱਲੇ ਸ਼ਾਵਾ ਓ ਬੱਲੇ ਸ਼ਾਵਾ ਸ਼ਾਵਾ ਸ਼ਾ ਏ ਬੱਲੇ ਬੱਲੇ ਏ ਬੱਲੇ। ਹਾਂਜੀ।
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 ਕਰਦੇ ਕੰਮ ਫਿਰ ਪਲਟਾ।
ਚਲੋ ਜੀ।
ਬਾਲਟੀ 'ਚ।
ਗੱਟ ਗੱਟ ਹੀ ਹੁੰਦੀ ਆ ਇੱਕ ਸਗੋਂ ਬੋਤਲ ਲੱਪਦਾ।
ਚਾਰ ਲੀਟਰ ਵਾਲੀ ਬੋਤਲ ਕਹਿੰਦੇ ਬਾਲਟੀ ਭਰਤੀ ਮੇਰੇ ਵੀਰ, ਵੇਖੋ ਇੱਕ ਵਾਰੀ।
ਬਾਲਟੀ ਵੀ ਆਂਦੀ, ਅੱਜ ਕਰਮ ਖੁੱਲੇ ਨੇ ਮੇਰੇ। ਅੱਗੇ ਤਾਂ ਦਾਲਾਂ ਪੈ ਪੈ ਮੈਨੂੰ ਵਰਤੀ ਆਏ ਨੇ।
ਅੱਠ ਨਹੀਂ, ਇੱਕ।
ਕਿੰਨੀ ਅਰਸ਼ ਹੋਏ।
ਹਾਂਜੀ ਹਾਂਜੀ, ਆਂਦੇ ਆਂਦੇ ਅੱਜ ਹੀ ਬੰਦੇ
ਓ ਯਾਰ।
ਤੇ ਲੱਗਾ ਸੀ ਪੈਰ ਉਹਦਾ।
ਥੱਲੇ ਦੇ ਨਾ ਗਲਾਸ।
ਮਾਣੋ ਗੇਲੇ।
ਖਾ ਲਓ। ਕਾਜੂਏ ਦੀ ਬਾਜੀ ਦਾ ਉਹ ਸਭ ਨੂੰ ਭਾਜੀ ਦਾ, ਜਿਹੜਾ ਅੜੇ ਤੇ ਗਾਟਾ ਲਾ ਦੀ ਦਾ। ਸ਼ੌਕ ਕਬੂਤਰ ਬਾਜੀ ਦਾ, ਚਸਕਾ ਜੂਏ ਦੀ ਬਾਜੀ ਦਾ, ਜਿਹੜਾ ਸਭ ਨੂੰ ਭਾਜੀ ਦਾ, ਜਿਹੜਾ ਅੜੇ ਤੇ ਗਾਟਾ ਦਾ। ਮੋੜ ਦਈਏ ਤਲਵਾਰਾਂ ਦਾ, ਮਿੱਤਰਾਂ ਨੂੰ ਸ਼ੌਕ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਸੋਹਣੀਆਂ ਨਾਰਾਂ ਦਾ, ਮਿੱਤਰਾਂ ਨੂੰ ਸ਼ੌਕ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਇੱਕ ਝੱਗ ਸੋਹਣੀਆਂ
ਉਹਦੀ ਬਾਹ ਨਾ ਵੱਢਦੀ ਭਰਾਵਾ।
ਸ਼ੌਕ ਹਥਿਆਰਾਂ ਦਾ।
ਹੈ ਆਵੇ ਆਵੇ ਇੱਕ ਐ ਆਵੇ ਇੱਕ।
ਆਓ ਸੋਨੀ ਹੋ ਗਿਆ। ਹੈਲੋ।
ਆਵਾਜ਼ ਆ ਰਹੀ ਉਧਰੋਂ।
ਅੱਛਾ।
ਗਾਂ ਕਰ ਦੇ,
ਗਾਂ ਕਰਦੇ ਗਾਣਾ ਵਾਲੇ।
ਇਹ ਤੇ ਮਾੜਾ ਕਰੀ।
ਮੋਢੇ ਤੇ ਰਫਲ ਦਨਾਲੀ ਨੀ।
ਆਹਾ, ਆ ਜਿਹੜੀ ਹੈ ਨਾ ਤੇਰੀ ਆਹ।
ਆਹਾ, ਹੈਲੋ।
ਮੋਢੇ ਤੇ ਰਫਲ ਦਨਾਲੀ ਨੀ, ਇੱਕ ਰੱਖੀ ਜਿਪਸੀ ਕਾਲੀ ਨੀ।
ਕਿਸ਼ਤਾਂ ਤੇ ਲਈ ਲੱਗਦੀ ਜਿਹੜਾ ਜ਼ੋਰ ਲੱਗਾ। ਹਾਂਜੀ ਹਾਂਜੀ, ਅੱਗੇ ਹੀ।
ਹਾਂਜੀ ਹਾਂਜੀ।
ਹੈਲੋ।
ਨੀ ਰੱਖੀ ਕਾਲੀ ਨੀ।
ਉਹ ਤਾਂ ਰੱਖੀ ਅੱਗੇ ਹੀ।
ਨਾਲੀ ਨੀ। ਕਬੂਤਰ ਬਾਜੀ ਦਾ ਮਿੱਤਰਾਂ ਨੂੰ ਸ਼ੌਕ ਹਥਿਆਰਾਂ,
ਅੱਗੇ।
ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਕ ਹਥਿਆਰਾਂ, ਇੱਕ ਝਾਕਾ ਸੋਹਣੀਆਂ ਨਾਰਾਂ ਦਾ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ।
ਨਾਰਾ ਹੈ ਤੇ ਪਿਆਰ ਹੈ।
ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ।
ਹਾਂਜੀ, ਸਤਿ ਸ੍ਰੀ ਅਕਾਲ।
ਹੁਣ ਉਹ ਗਾਣਾ ਲਾ। ਇੱਕ ਗੱਲ ਆਖੇ ਉਹ ਵੀ ਡਰ ਡਰ ਕੇ, ਤੇਰੇ ਬਾਝੋਂ ਕੱਟਾਂ ਦੇਣ ਮਾਰ ਮਾਰ ਕੇ, ਨੀ ਦਿਲ ਵੱਟੇ ਲੈਣਾ ਤੇਰਾ ਦਿਲ ਦੱਸ ਦੇਂਗੇ ਕਿ ਨਹੀਂ?
ਨਹੀਂ।
ਕਿ ਕਿਤੇ ਕੱਲੀ ਕਿਤੇ ਮਿਲ ਕੁਝ ਕਹੇਂਗੀ ਤੇ ਨਹੀਂ, ਜੇ ਅਸੀਂ ਤੈਨੂੰ ਆਖੀਏ ਨੀ ਕੱਲੀ ਕਿਤੇ ਮਿਲ ਕੁਝ ਕਹੇਂਗੀ ਤੇ ਨਹੀਂ। ਸੋਹਣੀਏ ਨੀ ਦਿਲ ਵੱਟੇ ਲੈਣਾ ਤੇਰਾ ਦਿਲ ਦੱਸ ਦੇਂਗੀ ਕਿ ਨਹੀਂ?
ਦਰਦ ਹੀ ਬੜਾ ਆਵਾਜ਼ ਚ ਨਾ।
ਪੂਰਾ ਜੀ ਪੂਰਾ।
ਜੇ ਅਸੀਂ ਆਖੇ ਕੱਲੀ ਕਿਤੇ ਮਿਲ ਕੁਝ
ਹੈਂ?
ਪੂਰਾ।
ਕਹੇਂਗੀ ਤੇ ਨਹੀਂ।
ਹੂੰ। ਸਾਹਿਲ ਦਰਦੀ, ਸਿੰਗਰ ਸਾਹਿਲ ਦਰਦੀ।
ਪ੍ਰੋਗਰਾਮ ਵਾਲੇ ਸੰਪਰਕ ਕਰੋ।
ਹੂੰ, ਆ ਮੈਨੇਜਰ।
ਮੈਂ ਮੈਨੇਜਰ, ਮੈਂ ਹੀ ਹੈਂਡਲ ਕਰ ਰਿਹਾ।
ਅਜੇ ਚੈਟ ਹੀ ਕਰੀ ਜਾਂਦਾ ਬਈ।
ਜੁੱਤੀਆਂ ਦਾ ਹਾਰ ਤਿਆਰ ਕਰੋ, ਬਾਈ ਜੀ ਨੂੰ ਸਨਮਾਨਿਤ ਕਰਨਾ ਅਖੀਰ ਤੇ।
ਬਸ ਕਰ, ਇੰਨਾ ਕੀ ਟੱਪਾ ਸੀ।
ਕਿਵੇਂ, ਕੀ ਗੱਲ ਹੋ ਗਈ?
ਇੰਨਾ ਕੀ ਟੱਪਾ ਸੀ।
ਕਾਹ ਤੋਂ ਕੀ ਗੱਲ ਬਣ ਗਈ?
ਜਵਾਨੀ ਚੜ੍ਹਦੀ
ਕੰਨ 'ਚ ਵੱਜਦਾ ਪਿਆ।
ਬਸ।
ਐਡਾ ਵਧੀਆ ਉਹਨੇ ਗਾਇਆ, ਕਹਿੰਦਾ ਕੰਨ 'ਚ ਵੱਜੀ ਜਾਂਦਾ।
ਨੌਨਸੈਂਸ, ਕਿੱਥੋਂ ਸੱਦਿਆ ਹੈ? ਬੰਦਾ ਕੱਢੋ ਖਾੜੇ ਚੋਂ ਬਾਹਰ।
ਹੂੰ। ਵੇਚ ਜੀ, ਉਹਨੇ ਟਿਕਟ ਦਿੱਤੀ ਪੰਜ ਸੌ ਰੁਪਈਆ।
ਲਾਈਏ ਤੇਰੀ ਚੁੰਨੀ ਨੂੰ ਸਿਤਾਰੇ ਝਿਲ ਮਿਲ ਉੱਤੇ ਕੋਈ ਤੇ ਲਾਏਂਗੀ ਤੇ। ਦੁਬਾਰਾ ਦੁਬਾਰਾ ਥੋੜਾ ਕੱਟ, ਭੁੱਲ ਹੀ ਗਿਆ। ਲਾਈਏ ਤੇਰੀ ਚੁੰਨੀ ਨੂੰ ਸਿਤਾਰੇ ਝਿਲ ਮਿਲ ਉੱਤੇ ਕਦੇ ਲਾਏਂਗੀ ਤੇ ਨਹੀਂ, ਅਸੀਂ ਦਿਲ ਵੱਟੇ ਲੈਣਾ ਤੇਰਾ ਦਿਲ ਦੱਸ ਦੇਂਗੀ ਕਿ ਨਹੀਂ?
ਨਹੀਂ।
ਗੱਲ ਨਹੀਂ ਬਣੀ।
ਉਸਤਾਦ ਜੀ ਚੱਲੋ, ਆੜੀ ਗਏ ਨੇ।
ਢੋਲਕੀ ਵਾਲਾ ਬੋਲਿਆ ਈ, ਪਾਟੇ ਸਪੀਕਰ।
ਸਾਲ ਕਿਸ ਤਰ੍ਹਾਂ ਚੱਲਦਾ ਹੈ? ਗਰਮ ਪਾਣੀ ਲਿਆਵਾਂ ਹੀ, ਗਰਾਰੇ ਕਰ ਲਓ। ਚਾਹ ਪਿਆ ਹੈ ਇੱਕ ਵਾਰੀ ਤੱਤੀ।
ਪਿਆ ਤੱਤੀ ਤਾ ਤੱਤੀ ਤਾ ਪਾ।
ਕੀ ਕੀ ਕਰ ਅਰਸ਼, ਅਰਸ਼ ਕੀ ਕਰ?
ਪਿਆ ਤੱਤੀ ਤਾ।
ਆ ਸਨਮਾਨ ਆਇਆ ਵੀਰ ਜੀ।
ਸਨਮਾਨ ਮਿਲਿਆ ਜੀ।
ਲਓ ਉਸਤਾਦ ਜੀ, ਕਰੋ ਹੱਥ। ਵੱਡਾ ਛਿੱਤਰ ਆ, ਵੱਡਾ ਛਿੱਤਰ।
ਓਏ ਯਾਰ, ਕੀ ਭੱਜ ਯਾਰ।
ਸੌਣ ਮਰਨ ਨਹੀਂ।
ਜਾ, ਸੀ ਨਹੀਂ ਸੌਣ ਦੇਣਾ।
ਵੀ ਟਾਊਨ ਹੌਲੀ ਹੌਲੀ ਗੱਡੀ ਜਾਵੇ, ਚੋਬਰ ਬਲਾ ਦੇ ਵਿੱਚ ਗੇੜੇ ਕੱਢੀ ਜਾਵੇ, ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟਰਾਂ ਟਰੱਕ ਨੱਦੀ ਸੱਦੀ ਜਾਵੇ, ਲਾ ਲਾ ਲੱਖਾਂ ਵਾਲਾ ਚਿਹਰਾ ਹੋਈ ਜਾਂਦਾ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ, ਚੋਬਰਾਂ ਦੀ ਕੱਲੀ ਕੱਲੀ ਲੋਕਾਂ ਪਾਦੀ
ਬੁੜਕ ਦੀ ਨਾੜ। ਲੋਕਾਂ ਪਾ ਦੇ ਹੁਣ ਤਾਂ ਹਨੇਰਾ ਹੋਈ ਜਾਂਦਾ।
ਸਿੰਗਰ ਹੀ ਚੁੱਪ ਕਰਾਤਾ ਜੀ।
ਚੱਲ ਯਾਰ।
ਹੈ ਨਾ ਕਰ, ਗਾਣਾ ਗਾ।
ਉੱਚੀ ਗਾ ਮੜਾ ਯਾਰ।
ਖਾੜੇ ਦੇ ਪੈਸੇ।
ਕੀ ਕਰੀ ਜਾਂਦਾ ਹੁਣ?
ਸੰਗ ਚ ਅੜ ਗਈ।
ਕਿਲ ਐਨੀ ਕਿਲਰਾਂ ਦਾ ਟਾਈਮ, ਰੀਅਲ ਅਸਲ ਬੇਬੀ ਐਨੀ ਡੀਲਰਾਂ ਦਾ ਟਾਈਮ, ਟੌਪ ਬਣ ਬਣ ਕੇ ਨਾ ਸਰਕਾਰ ਦੇ ਕੰਮ ਇੰਪੋਰਟੈਂਟ ਬੇਬੀ ਐਨੀ ਡੀਲਰਾਂ ਦਾ ਟਾਈਮ, ਟੌਪ ਫੈਨ ਉੱਤੇ ਗੱਡੀ ਹੁੰਦੀ ਨਹੀਂ ਸਟਾਪ, ਲਾਇਸੈਂਸ ਪਲੇਟ ਤੇ ਹੱਲਕਦੇ ਆ ਆਪ, ਇਹਦਾ ਤੇ ਮੇਰੇ ਪਾਸੇ ਵੀਜ਼ ਵਿੱਚ ਗੈਪ, ਮੈਂ ਈਜ਼ੀ ਮਨੀ ਕਹਿੰਦਾ ਤੇ ਆ ਕਹਿੰਦੇ ਆ ਬਲੈਕ।
ਐ ਆਵੇ। ਆ ਜਿਹੜਾ ਤੇਰਾ ਹਾਂ ਹਾਂ ਇਹਦਾ ਮੁੱਲ ਹੈ ਜਿਹੜਾ ਐ ਚੱਲਦਾ ਕਰਕੇ ਖਾ ਦੇ।
ਕਹਿੰਦਾ? ਹਾਂਜੀ।
ਚੱਲ ਆਈ ਆਉਂਦਾ ਸੀ ਤੈਨੂੰ।
ਤੇ ਗਾਣਾ ਹੀ ਇੰਨਾ ਤੇ ਹੋਰ ਕਿੱਦਾਂ ਗਾਣਾ?
ਬੰਦ ਕਰ ਜਾ ਯਾਰ।
ਹੋ ਵੀ ਗਏ। ਮੇਰੇ ਮਾਮੇ ਦੇ ਵਿਆਹ ਚ ਗਿਆ।
ਮੈਂ ਹੀ ਗਾਉਣਾ ਕੋਈ ਯਾਦ ਕਰਕੇ।
ਟੱਪਾ ਹੀ ਦੋ ਨੇ ਭਰਾਵਾ।
ਉਹ ਗਾਣਾ ਲਾਈ ਕੋਈ, ਉਹ ਟੱਪਾ ਯਾਦ ਕਰ ਲੈ।
ਸੱਚੀ ਇਹ ਨੱਚੇ ਨਾ ਭਰਾਵਾ।
ਹੈ।
ਸੱਚੇ ਭਲਾਈ ਮਾਰੀ ਹੈ।
ਜਿੰਨਾ ਗਾਣਾ ਉਹਨੇ ਹੀ ਗਾਉਣਾ, ਸਟੀਲ ਬੈਂਗਲ ਅੰਗਰੇਜ਼ੀ ਤਾਂ ਆਉਂਦੀ ਨਹੀਂ ਆਪਾਂ ਨੂੰ।
ਸਟੀਲ ਬੈਂਗਲ ਕਿਹੜਾ?
ਬੈਂਗਣ ਹੈਗਾ ਇੱਕ।
ਬੈਂਗਣ ਨੂੰ ਬੈਂਗਣ ਹੀ ਦੱਸਦਾ।
ਕਿਹੜਾ ਠਾਉਣਾ ਠਾ।
ਇਹਨੇ ਆਪ ਕਹਿੰਦਾ ਸਟੀਲ ਬੈਂਗਲ।
ਅ, ਹਾਂਜੀ।
ਬਾਬਾ ਹੀ ਉਠਾਓ।
ਬਾਬਾ ਹੀ ਉਠਾਉਣਾ ਸੱਚ ਓਏ। ਐ ਵੇਖੀ ਕਿੰਨਾ।